ਪੰਜ ਸੌ ਪਚਵੰਜਾ ਬਾਹਲੇ ਸੱਜਣ ਮੰਗਦੇ ਹੁੰਦੇ ਆ, ਤੇਈ ਮਾਡਲ ਆ ਬਾਈ।
ਹਾਂਜੀ।
ਇਹਦਾ ਨੰਬਰ ਕਿੱਥੋਂ ਦਾ?
ਸੰਗਰੂਰ ਨੰਬਰ ਆ ਜੀ, ਫਸਟ ਪਾਰਟੀ ਦਾ ਇਹ।
ਅੱਛਾ, ਫਸਟ ਪਾਰਟੀ ਸੰਗਰੂਰ ਦਾ ਨੰਬਰ ਹੈ।
ਹਾਂਜੀ ਹਾਂਜੀ।
ਸਾਢੇ ਸੱਤ ਸੌ ਪੌਣੇ ਅੱਠ ਸੌ ਘੰਟਾ ਚੱਲਿਆ ਹੋਇਆ ਬਾਈ ਕਹਿੰਦਾ। ਇਹ ਕੈਸ਼ ਦਾ ਟਰੈਕਟਰ ਹੈ ਬਾਈ।
ਕੈਸ਼ ਦਾ ਟਰੈਕਟਰ ਹੈ ਜੀ, ਕੋਈ ਲੋਨ।
ਇਹਦੇ ਉੱਪਰ ਲੋਨ ਕਿੰਨੇ ਕੁ ਦਾ ਹੋ ਜਾਊਗਾ ਹੁਣ?
ਇਹਦਾ ਲੋਨ ਤਾਂ ਵੀਰੇ ਇਹਦੀ ਡਿਮਾਂਡ ਹੈ ਦੇਖ ਪੰਜ ਲੱਖ ਪਚਾਨਵੇਂ ਹਜ਼ਾਰ ਦੀ, ਤਾਂ ਇਹਦੇ ਪੂਰੀ ਲੋਨ ਹੋ ਜੂ।
ਹਾਂ, ਛੇ ਲੱਖ ਦਾ ਹੋ ਜੂ।
ਹਾਂ, ਛੇ ਲੱਖ ਦਾ ਹੋ ਜੂਗਾ ਜੀ।
ਚੱਕੋ ਮਿੱਤਰੋ, ਪੰਜ ਹਜ਼ਾਰ ਵੀ ਤੁਹਾਨੂੰ ਜੇ ਰਿਸ਼ਤੇਦਾਰੀਆਂ 'ਚ ਡੱਬੇ ਵੰਡਣੇ ਉਹ ਵੀ ਨਾਲ ਮਿਲ ਜੂ।
ਹਾਂਜੀ।
ਆ ਆਹ ਕੰਡੀਸ਼ਨ ਦੀ ਸਾਰੀ ਰਿਮਾਂ ਰੂਮਾਂ ਦੀ ਨਾਲ ਦੀ ਹੈ, ਓਰੀਜਨਲ ਹੈ।
ਨਾਲ ਦੀ ਨਾਲ ਜੀ, ਫੁੱਲ ਜ਼ਿੰਮੇਵਾਰੀ ਵਾਲਾ ਜੀ।
ਧਰਮੇ ਚਾਰੇ ਟਾਇਰ ਪੋਲੋ ਦੇ ਨੇ ਇਹ, ਤੇ ਵਰਲਡ ਟਰੈਕ ਇਹ ਸੱਜਣ ਨੇ ਫਿਰ ਫਿਰ ਵਾਰਡ ਦੇ ਉੱਪਰ ਰਾਜ ਵੀ ਕੀਤਾ ਨਾ। ਗੱਲ ਇਹ ਹੈ ਬਈ ਜਿਹੜੇ ਆਹ ਮਾਰ ਕੇ ਜੇ ਲੱਗੇ ਹੋਇਆ, ਇਹ ਜਿਹੜੇ ਕੰਪਨੀ 'ਚ ਲੱਗ ਕੇ ਆਉਂਦੇ ਉਹੀ ਨੇ, ਓਕੇ ਦੀ ਨਿਸ਼ਾਨੀ ਆ।
ਹਾਂਜੀ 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 ਹਾਂਜੀ। ਹਾਂ, ਇਹ ਓਕੇ ਦੀ ਨਿਸ਼ਾਨੀ ਹੈ ਜੀ।
ਮਤਲਬ ਜਦੋਂ ਉਹਨਾਂ ਨੇ ਚੈੱਕ ਕਰ ਲਿਆ ਨਾਲ ਦੀ ਨਾਲ ਮਾਰ ਕੇ ਲਾਤੇ।
ਹਾਂ ਹਾਂਜੀ ਹਾਂਜੀ।
ਧਰਮੇ ਕੱਲੇ ਕੱਲੇ ਨਟ ਦੇ ਉੱਪਰ ਵੀ ਮਾਰਕਾ ਲੱਗਿਆ ਹੋਇਆ। ਬਾਈ ਮਾਡਲ ਆ ਨਾ ਬਾਈ, ਬਾਈ ਦੇ ਜਮਾ ਲਾਸਟ ਮਹੀਨੇ ਦਾ ਨਿਕਲਿਆ ਹੋਇਆ, ਕੰਡੀਸ਼ਨ ਜਮਾ ਹੀ ਨਵੀਂ ਆ।
ਬਾਈ ਦੇ ਬਾਰ੍ਹਵੇਂ ਦਾ ਜੀ।
ਤੇ ਬਾਈ ਹਾਂ,
ਇਹ ਪੱ ਇਹ ਪੱਟੀ ਹੋਰ ਵੀ ਹੈ ਬਾਈ। ਇਹ ਤੋਂ ਬਾਅਦ ਥੋੜ੍ਹਾ ਜਿਹਾ ਇਹ ਹਾਰਸ ਪਾਵਰ ਛੋਟੇ ਆ ਗਏ, ਪਚਵੰਜਾ ਐਚ ਪੀ ਦੀ ਹੈ ਕੈਟਾਗਰੀ ਰੀਜਨਲ।
ਅੱਛਾ, ਪਚਵੰਜਾ ਹਾਰਸ ਪਾਵਰ ਚ ਹੈ ਇਹ।
ਹਾਂਜੀ ਹਾਂਜੀ ਹਾਂਜੀ, ਪਚਵੰਜਾ ਹਾਰਸ ਪਾਵਰ 'ਚ।
ਓਕੇ, ਇਹ ਕਿੰਨੀ ਕੁ ਖੇਤੀ ਤੇ ਚੱਲਿਆ ਹੋਣਾ ਇਹ?
ਹਾਂਜੀ ਹਾਂਜੀ। ਇਹ ਵੀ ਘੱਟੇ ਚੱਲੇ ਹੈ ਜੀ ਟਰੈਕਟਰ, ਆਪਾਂ ਪੱਟੀ ਘੱਟੇ ਚੱਲੇ ਹੋਏ ਲੈਂਦੇ ਆ, ਜ਼ਿਆਦਾ ਚੱਲੇ ਟਰੈਕਟਰ ਨਹੀਂ ਲੈਂਦੇ ਹੈਗੇ।
ਹੂੰ, ਅੱਛਾ, ਹੂੰ, ਇਹਦੀ ਆਹ ਕੰਡੀਸ਼ਨ ਸਾਰੀ ਓਰੀਜਨਲ ਆ ਬਾਈ।
ਹਾਂਜੀ। ਸਾਰੀ ਸਾਫ ਸੁਥਰਾ ਟਰੈਕਟਰ ਹੈ ਜੀ, ਵਧੀਆ।
ਅੱਛਾ,
ਟਾਇਰ ਨਾਲ ਦੇ ਨੇ ਜੀ ਅੱਸੀ ਪੈਸੇ।
ਟਾਇਰ ਨਾਲ ਦੇ ਨੇ।
ਹਾਂਜੀ।
ਧਰਮੇ ਖੜਾਵਾ ਚੈੱਕ ਕਰਾ ਟਰੈਕਟਰ ਦਾ ਬਾਈ, ਸੋਲਾਂ ਦੇ ਟਾਇਰਾਂ 'ਚ ਨਾ ਇਹ।
ਸੋਲਾਂ ਦੇ ਟਾਇਰਾਂ 'ਚ ਜੀ।
ਇਹ ਹੈਗਾ ਆਪਣੇ ਟੂ ਸਪੀਡ 'ਚ ਇੱਕ ਥ੍ਰੀ 'ਚ ਆ?
ਟੂ ਸਪੀਡ ਆ ਜੀ, ਸੈਂਟਰ ਗੇਅਰ ਆਈਪੀਟੀ ਵਾਲਾ।
ਅੱਛਾ, ਸੈਂਟਰ ਗੇਅਰ ਆ, ਟੂ ਸਪੀਡ 'ਚ, ਡਬਲ ਪੰਪ 'ਚ ਹੋਊ, ਪਾਵਰ ਸਟੀਅਰਿੰਗ ਆ ਨਾ।
ਹਾਂਜੀ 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 ਹਾਂਜੀ।
ਓਕੇ। ਲੈ ਮਿੱਤਰੋ, ਜਿੰਨੇ ਵੀ ਆ ਟਰੈਕਟਰ ਤੁਸੀਂ ਵੇਖ ਰਹੇ ਹੋ ਨਾ, ਇਹ ਸਾਰੇ ਟਰੈਕਟਰ ਪਤਾ ਕਿੱਥੇ ਖੜੇ ਆ? ਧਰਮੇ ਉਹ ਉਧਰ ਮਾਰਦੇ ਕੈਮਰਾ, ਜ਼ਿਮੀਦਾਰਾ ਟਰੈਕਟਰ ਵਾਲਿਆਂ ਦੇ ਪਹੁੰਚੇ ਹੋਏ ਆ ਮਿੱਤਰੋ। ਮਹਿਲਾਂ ਚੌਂਕਾਂ ਦੇ ਵਿੱਚ ਬਾਈ ਬਿੰਦਰ ਸਿੰਘ ਧਾਲੀਵਾਲ ਦੇ ਸ਼ੋਰੂਮ ਤੇ ਪਹੁੰਚ ਗਏ। ਟਰੈਕਟਰ ਬਾਈ ਲਵੇ ਇੰਨੇ ਘੈਂਟ ਹੀ ਹੁੰਦੇ ਆ, ਤੁਸੀਂ ਜਦੋਂ ਮਰਜ਼ੀ ਆ ਜਿਓ। ਗੱਲ ਇਹ ਨਹੀਂ ਹੁੰਦੀ ਵੀ ਅੱਜ ਬਾਈ ਕੋਲੇ ਸੱਤ ਅੱਠ ਟਰੈਕਟਰ ਨੇ। ਟਰੈਕਟਰ ਬਾਈ ਪੰਜਾਂ ਮਿੰਟਾਂ 'ਚ ਖਰੀਦ ਲਿਆਉਂਦਾ ਤੇ ਪੰਜਾਂ ਮਿੰਟਾਂ 'ਚ ਵੇਚ ਦਿੰਦਾ। ਵੇਚ ਤਾਂ ਦਿੰਦਾ ਕਿਉਂਕਿ ਬਾਈ ਨੂੰ ਨਾ ਕਾਫੀ ਟਾਈਮ ਹੋ ਗਿਆ ਫੀਲਡ ਦੇ ਵਿੱਚ ਕੰਮ ਕਰਦਿਆਂ ਨੂੰ। ਤੁਸੀਂ ਕੋਈ ਵੀ ਟਰੈਕਟਰ ਲੈਣਾ ਹੁੰਦਾ ਨਾ, ਵੀਡੀਓ ਦੇ ਵਿੱਚ ਚਾਹੇ ਹੋਵੇ ਚਾਹੇ ਨਾ ਹੋਵੇ, ਤੁਸੀਂ ਬਾਈ ਦੇ ਸੰਪਰਕ 'ਚ ਰਹੋ, ਤੁਹਾਨੂੰ ਵਧੀਆ ਟਰੈਕਟਰ ਚੰਗੀ ਕੰਡੀਸ਼ਨ ਦਾ ਬਾਈ ਦਵਾਈ ਦਊਗਾ। ਅੱਜ ਬਾਈ ਤੋਂ ਜਾਣਕਾਰੀ ਲਵਾਂਗੇ ਵੀ ਜਿਹੜੇ ਇਹ ਟਰੈਕਟਰ ਖੜੇ ਆ ਇਹ ਕਿੰਨਾ ਕਿੰਨਾ ਕੁ ਮਾਡਲ ਨੇ, ਕੀ ਰੇਟ ਦੇ ਵਿੱਚ ਇਹ ਟਰੈਕਟਰ ਬਣਨਗੇ, ਇਹਨਾਂ ਦੇ ਨੰਬਰ ਕਿੱਥੋਂ ਦੇ ਨੇ, ਸਾਰੀ ਜਾਣਕਾਰੀ ਲੈਂਦੇ ਆ। ਪਹਿਲਾਂ ਆਪਾਂ ਸਵਾਗਤ ਕਰ ਲਈਏ। ਸਤਿ ਸ੍ਰੀ ਅਕਾਲ ਬਿੰਦਰ ਵੀਰੇ, ਕਿਵੇਂ ਹੋ?
ਸਤਿ ਸ਼੍ਰੀ ਅਕਾਲ ਬਾਈ ਜੀ।
ਠੀਕ ਹੋ?
ਵਧੀਆ ਜੀ, ਵਧੀਆ ਵੀਰੇ। ਹਾਂਜੀ।
ਤੇ ਮੈਨੂੰ ਦੱਸਿਓ ਅੱਜ ਆਪਾਂ ਪਹਿਲਾਂ ਕਿੰਨੇ ਟਰੈਕਟਰ ਦਿਖਾਵਾਂਗੇ?
ਅੱਜ ਹੋਣਗੇ ਜੀ ਨੌ ਟਰੈਕਟਰ।
ਨੌ ਟਰੈਕਟਰ ਤਾਂ ਹੈਗੇ ਆ ਇਸ ਟਾਈਮ ਆਪਣੇ ਲਵੇ ਹਾਜ਼ਰ।
ਹਾਂਜੀ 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 ਹਾਂਜੀ
ਜੇ ਕਿਸੇ ਸੱਜਣ ਨੇ ਕੋਈ ਉੱਦਾਂ ਵੀ ਟਰੈਕਟਰ ਲੈਣਾ ਹੋਵੇ ਤੁਸੀਂ ਦਵਾ ਦਿੰਦੇ ਹੋ, ਆਉਂਦੀ ਰਹਿੰਦੇ ਨੇ ਤੁਹਾਡੇ ਲਵੇ, ਹਨਾ?
ਹਾਂਜੀ ਹਾਂਜੀ। ਆਪਣੇ ਆਉਂਦੇ ਰਹਿੰਦੇ ਨੇ ਜੀ। ਹਾਂਜੀ ਹਾਂਜੀ ਹਾਂਜੀ।
ਮਿੱਤਰੋ ਗੱਲ ਇਹ ਆ ਵੀ ਇਕੱਲੇ ਇਹ ਟਰੈਕਟਰਾਂ ਤੇ ਨਾ ਰਹਿ ਜੇ, ਤੁਸੀਂ ਹੋਰ ਵੀ ਕੋਈ ਟਰੈਕਟਰ ਲੈਣਾ ਹੁੰਦਾ ਨਾ, ਚਾਹੇ ਗੱਲ ਸਟੈਂਡਰਡ ਦੀ ਕਰ ਲਈਏ ਚਾਹੇ ਇੰਡੋ ਫਾਰਮਾ ਦੀ ਕਰ ਲਈਏ, ਯਾਨੀ ਕਿ ਜਿਹੜਾ ਵੀ ਮਾਰਕਾ ਲੈਣਾ ਤੁਸੀਂ ਬਾਈ ਦੇ ਟੱਚ ਦੇ ਵਿੱਚ ਰਹੋ, ਤੁਹਾਡਾ ਫਾਇਦਾ ਵੀ ਕਰੂਗਾ, ਤੁਹਾਨੂੰ ਵਧੀਆ ਚੀਜ਼ ਲੱਭ ਕੇ ਵੀ ਦਊਗਾ।
ਵਾਧੂ ਟਰੈਕਟਰ।
ਬਾਈ ਆਪਾਂ ਸ਼ੁਰੂਆਤ ਕਰਦੇ ਹਾਂ ਬਿੰਦਰੇ ਤੋਂ।
ਅਰਜਨ ਤੋਂ ਜੀ।
ਇਹ ਅਰਜਨ ਕਿੰਨਾ ਮਾਡਲ ਆ?
ਇਹ ਪੰਜ ਸੌ ਪਚਵੰਜਾ ਅਰਜਨ ਹੈ ਜੀ, ਤੇਈ ਮਾਡਲ।
ਪੰਜ ਸੌ ਪਚਵੰਜਾ ਬਾਹਲੇ ਸੱਜਣ ਮੰਗਦੇ ਹੁੰਦੇ ਆ, ਤੇਈ ਮਾਡਲ ਆ ਬਾਈ।
ਹਾਂਜੀ।
ਇਹਦਾ ਨੰਬਰ ਕਿੱਥੋਂ ਦਾ?
ਸੰਗਰੂਰ ਨੰਬਰ ਆ ਜੀ, ਫਸਟ ਪਾਰਟੀ ਦਾ ਇਹ।
ਅੱਛਾ, ਫਸਟ ਪਾਰਟੀ ਸੰਗਰੂਰ ਦਾ ਨੰਬਰ ਹੈ।
ਹਾਂਜੀ ਹਾਂਜੀ।
ਇਹ ਇੰਨਾ ਨਵਾਂ ਕਿਉਂ ਆ? ਇਹ ਚੱਲਿਆ ਘੱਟ ਹੋਇਆ?
ਇਹ ਵੀਰੇ ਚੱਲਿਆ ਸਾਢੇ ਸੱਤ ਸੌ ਪੌਣੇ ਅੱਠ ਸੌ ਘੰਟਾ ਚੱਲਿਆ ਹੈ ਜੀ, ਰੀਜਨਲ ਜੀ।
ਓਰੀਜਨਲ ਧਰਮੇ ਸਾਢੇ ਸੱਤ ਸੌ ਪੌਣੇ ਅੱਠ ਸੌ ਘੰਟਾ ਚੱਲਿਆ ਹੋਇਆ ਬਾਈ ਕਹਿੰਦਾ। ਤੇ ਇਹ ਕੈਸ਼ ਦਾ ਟਰੈਕਟਰ ਹੈ ਬਾਈ।
ਕੈਸ਼ ਦਾ ਟਰੈਕਟਰ ਹੈ ਜੀ, ਕੋਈ ਲੋਨ।
ਇਹਦੇ ਉੱਪਰ ਲੋਨ ਕਿੰਨੇ ਕੁ ਦਾ ਹੋ ਜਾਊਗਾ ਹੁਣ?
ਇਹਦਾ ਲੋਨ ਤਾਂ ਵੀਰੇ ਇਹਦੀ ਡਿਮਾਂਡ ਹੈ ਦੇਖ ਪੰਜ ਲੱਖ ਪਚਾਨਵੇਂ ਹਜ਼ਾਰ ਦੀ, ਇਹਦਾ ਜੇ ਕੋਈ ਅਹ, ਸ- ਮਤਲਬ ਚਾਹੇ ਤਾਂ ਇਹਦੇ ਪੂਰੀ ਲੋਨ ਹੋ ਜੂ।
ਹਾਂ, ਹਾਂ, ਛੇ ਲੱਖ ਦਾ ਹੋ ਜੂ।
ਹਾਂ, ਛੇ ਲੱਖ ਦਾ ਹੋ ਜੂਗਾ ਜੀ।
ਚੱਕੋ ਮਿੱਤਰੋ, ਪੰਜ ਹਜ਼ਾਰ ਵੀ ਤੁਹਾਨੂੰ ਜੇ ਰਿਸ਼ਤੇਦਾਰੀਆਂ 'ਚ ਡੱਬੇ ਵੰਡਣੇ ਉਹ ਵੀ ਨਾਲ ਮਿਲ ਜੂ।
ਹਾਂਜੀ।
ਹੈਂ, ਪੰਜ ਲੱਖ ਪਚਾਨਵੇਂ ਹਜ਼ਾਰ ਰੇਟ ਆ, ਛੇ ਲੱਖ ਦਾ ਲੋਨ ਹੋ ਜੂ। ਤੇਈ ਮਾਡਲ ਆ ਬਾਈ, ਹਨਾ?
ਹਾਂਜੀ ਹਾਂਜੀ, ਤੇਈ ਮਾਡਲ,
ਸਾਢੇ ਸੱਤ ਸੌ ਪੌਣੇ ਅੱਠ ਸੌ ਘੰਟਾ ਇਹ ਚੱਲਿਆ ਹੋਇਆ, ਕੰਡੀਸ਼ਨ ਤਾਂ ਓਰੀਜਨਲ ਹੈ, ਫਸਟ ਪਾਰਟੀ ਦਾ ਨਗਦ ਕੈਸ਼ ਆ।
ਜਮਾ ਨਵਾਂ ਜੀ, ਨਾਲ ਦੇ ਅੱਸੀ ਤੋਂ ਪਚਾਸੀ ਪੈਸੇ ਟਾਇਰ ਨੇ ਜੀ, ਸਮਾਨ ਸਾਰਾ ਲੱਗਿਆ ਹੈ ਜੀ, ਫਾਈਬਰ ਵਾਲੀ ਛਾਤਰੀ ਹੈ ਜੀ ਮੂਹਰੋਂ।
ਚੱਕ ਧਰਮੇ ਨਾਲ ਦੇ ਟਾਇਰ ਦੇਖ, ਹਾਂ ਹਨਾ। ਤੇ ਬਈ ਜਿਹੜਾ ਆਹ ਖੜਾ ਇੱਧਰਲੇ ਪਾਸੇ ਵਾਹ ਟਰੈਕ ਆ ਸੱਠ,
ਹਾਂਜੀ, ਇਹ ਸਤਾਰਾਂ ਮਾਡਲ ਹੈ ਜੀ, ਲਾਸਟ ਦਾ ਬਾਰ੍ਹਵੇਂ ਮਹੀਨੇ ਦਾ ਜੀ।
ਦੋ ਹਜ਼ਾਰ ਸਤਾਰਾਂ ਮਾਡਲ, ਸਤਾਰਾਂ ਦੇ ਬਾਰ੍ਹਵੇਂ ਮਹੀਨੇ ਦਾ ਨਿਕਲਿਆ ਹੋਇਆ, ਕੰਡੀਸ਼ਨ ਤਾਂ ਇਹ ਵੀ ਓਰੀਜਨਲ ਹੈ।
ਹਾਂਜੀ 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 ਹਾਂਜੀ, ਜਮਾ ਨਵਾਂ ਟਰੈਕਟਰ ਜੀ, ਨੌ ਸੌ ਪੰਦਰਾਂ ਵੀਹ ਘੰਟੇ ਚੱਲਿਆ ਹੈ ਜੀ।
ਇਹ ਚੱਲਿਆ ਕਿੰਨਾ ਕੁ ਬਈ? ਓਰੀਜਨਲ ਨੌ ਸੌ ਪੰਦਰਾਂ ਵੀਹ ਘੰਟੇ, ਟੈਂਕੀ ਵਾਲਾ ਬੰਪਰ ਲੱਗਿਆ ਹੋਇਆ, ਐਲ ਈ ਡੀ ਲੱਗੀ ਹੋਈ ਹੈ, ਟਾਇਰ ਇਹਦੇ ਨਾਲ ਦੇ ਨੇ।
ਹਾਂਜੀ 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 ਹਾਂਜੀ, ਨਾਲ ਦੀ ਜੀ ਨੱਬੇ ਪੈਸੇ।
ਚੱਕੋ ਧਰਮਿਆ, ਬਣ ਗਈ ਨਾ ਗੱਲ। ਤੇ ਬਈ ਇਹ ਆਪਣੇ ਹਿੱਸੇ 'ਚ ਕਿਹੜੇ 'ਚ ਆ ਜਾਂਦਾ ਗਾ ਇਹ?
ਇਹ ਕਰਾਰੋ ਗੇਅਰ ਚ ਆ ਜਾਂਦਾ ਜੀ, ਥ੍ਰੀ ਸਪੀਡ ਹੈ, ਚੇਂਜਰ ਵਾਲਾ ਟੌਪ ਮਾਡਲ।
ਅੱਛਾ, ਓਕੇ।
ਹਾਂਜੀ ਹਾਂਜੀ,
ਆ ਆਹ ਕੰਡੀਸ਼ਨ ਦੀ ਸਾਰੀ ਰਿਮਾਂ ਰੂਮਾਂ ਦੀ ਨਾਲ ਦੀ ਓਰੀਜਨਲ ਹੈ।
ਨਾਲ ਦੀ ਨਾਲ ਜੀ, ਫੁੱਲ ਜ਼ਿੰਮੇਵਾਰੀ ਵਾਲਾ ਜੀ।
ਧਰਮੇ ਚਾਰੇ ਟਾਇਰ ਪੋਲੋ ਦੇ ਨੇ ਇਹ। ਤੇ ਵਰਲਡ ਟਰੈਕ ਇਹ ਸੱਜਣ ਨੇ ਫਿਰ ਫਿਰ ਵਾਰਡ ਦੇ ਉੱਪਰ ਰਾਜ ਵੀ ਕੀਤਾ ਨਾ, ਗੱਲ ਇਹ ਹੈ ਬਈ ਕਿੰਨੇ ਦਾ ਬਣੂ ਇਹ ਟਰੈਕਟਰ?
ਹਾਂਜੀ ਹਾਂਜੀ ਹਾਂਜੀ, ਇਹਦਾ ਵੀਰੇ ਡਿਮਾਂਡ ਪੰਜ ਪਝੱਤਰ ਦੀ ਹੈ, ਬਾਕੀ ਮੌਕੇ ਤੇ ਕੋਈ ਗੱਲ ਨਹੀਂ, ਕਰ ਲਾਂਗੇ।
ਹਾਂ, ਮੌਕੇ ਤੇ ਹੋਊਗਾ ਮਾਨਤਾਨ।
ਹਾਂ ਜੀ ਮਾਨ,
ਓਕੇ, ਤੇ ਇਹਦੇ ਉੱਪਰ ਲੋਨ ਕਿੰਨੇ ਕੁ ਦਾ ਹੋ ਜੂਗਾ?
ਇਹਦੇ ਲੋਨ ਚਾਰ ਤੋਂ ਸਾਢੇ ਚਾਰ ਤੱਕ ਦਾ ਹੋਊ।
ਸਾਢੇ ਚਾਰ ਲੱਖ ਦੇ ਤੇ ਹੋ ਜੂ।
ਹਾਂਜੀ ਹਾਂਜੀ
ਓਕੇ, ਤੇ ਜਿਹੜਾ ਆਹ ਖੜਾ ਵੀ ਇਧਰਲੇ ਪਾਸੇ ਟੀ ਟਵੰਟੀ ਗੇਅਰ ਦੇ ਵਿੱਚ ਪਾਵਰ ਮੈਕਸ, ਇਹਦੇ ਬਾਰੇ ਦੱਸ ਥੋੜਾ ਜਿਹਾ।
ਹਾਂਜੀ, ਇਹ ਫਾਰਮ ਸੱਠ ਹੈ ਜੀ, ਬਾਈ ਦੇ ਬਾਰ੍ਹਵੇਂ ਮਹੀਨੇ ਦਾ ਨਿਕਲਿਆ ਹੈ।
ਹਾਂ, ਬਾਈ ਦੇ ਬਾਰ੍ਹਵੇਂ ਮਹੀਨੇ ਦਾ।
ਹਾਂਜੀ ਹਾਂਜੀ,
ਜਿਹੜਾ ਸੱਜਣ ਇਹਨੂੰ ਕਢਵਾਇਆ ਹੋਊ ਜਿਹਨੇ ਨਵਾਂ, ਵੀ ਕਿੰਨਾ ਕਿੰਨੇ ਕੁ ਖੇਤੀ ਤੇ ਚਲਾਇਆ ਹੋਊ?
ਬਹੁਤ ਘੱਟ ਖੇਤੀ ਚੱਲਿਆ ਜੀ।
ਕਿਉਂਕਿ ਕੰਡੀਸ਼ਨ ਦੇਖ ਕੇ ਤਾਂ ਐਂ ਲੱਗਦਾ ਵੀ ਇਹਨੂੰ ਢਾਹ ਕੇ ਖੜਾ ਕੇ ਰੱਖਿਆ ਹੋਇਆ।
ਹਾਂਜੀ ਹਾਂਜੀ
ਬਈ ਜਿਹੜੇ ਆਹ ਮਾਰ ਕੇ ਜੇ ਲੱਗੇ ਹੋਇਆ, ਇਹ ਜਿਹੜੇ ਕੰਪਨੀ 'ਚ ਲੱਗ ਕੇ ਆਉਂਦੇ ਉਹੀ ਨੇ?
ਹਾਂਜੀ, ਹਾਂ, ਇਹ ਓਕੇ ਦੀ ਨਿਸ਼ਾਨੀ ਹੈ ਜੀ।
ਓਕੇ ਦੀ ਨਿਸ਼ਾਨੀ ਆ, ਮਤਲਬ ਜਦੋਂ ਉਹਨਾਂ ਨੇ ਚੈੱਕ ਕਰ ਲਿਆ ਨਾਲ ਦੀ ਨਾਲ ਮਾਰ ਕੇ ਲਾਤੇ ਧਰਮੇ, ਕੱਲੇ ਕੱਲੇ ਨਟ ਦੇ ਉੱਪਰ ਵੀ ਮਾਰ ਕਰ ਲੱਗਿਆ ਹੋਇਆ।
ਹਾਂ ਹਾਂਜੀ ਹਾਂਜੀ,
ਬਾਈ ਮਾਡਲ ਆ ਨਾ ਬਾਈ?
ਬਾਈ ਦੇ ਬਾਰ੍ਹਵੇਂ ਦਾ ਜੀ।
ਬਾਈ ਦੇ ਜਮਾ ਲਾਸਟ ਮਹੀਨੇ ਦਾ ਨਿਕਲਿਆ ਹੋਇਆ, ਕੰਡੀਸ਼ਨ ਜਮਾ ਹੀ ਨਵੀਂ ਆ। ਤੇ ਬਾਈ ਹਾਂ,
ਇਹ ਪੱ ਇਹ ਪੱਟੀ ਹੋਰ ਵੀ ਹੈ ਬਾਈ, ਇਹ ਤੋਂ ਬਾਅਦ ਥੋੜ੍ਹਾ ਜਿਹਾ ਇਹ ਹਾਰਸ ਪਾਵਰ ਛੋਟੇ ਆ ਗਏ, ਪਚਵੰਜਾ ਐਚ ਪੀ ਦੀ ਹੈ ਕੈਟਾਗਰੀ ਰੀਜਨਲ।
ਅੱਛਾ, ਪਚਵੰਜਾ ਹਾਰਸ ਪਾਵਰ ਚ ਇਹ।
ਹਾਂਜੀ ਹਾਂਜੀ ਹਾਂਜੀ, ਪਚਵੰਜਾ ਹਾਰਸ ਪਾਵਰ 'ਚ।
ਓਕੇ, ਤੇ ਬਈ ਇਹਦਾ ਨੰਬਰ ਕਿੱਥੋਂ ਦਾ?
ਹਾਂਜੀ ਹਾਂਜੀ, ਇਹਦਾ ਸੰਗਰੂਰ ਦਾ ਜੀ।
ਸੰਗਰੂਰ ਦਾ।
ਹਾਂਜੀ,
ਇਹਦੀ ਡਿਮਾਂਡ ਕੀ ਰੱਖੀ ਹੋਈ ਹੈ? ਪਹਿਲਾਂ ਇਹ ਦੱਸ ਚੱਲਿਆ ਕਿੰਨਾ ਹੋਇਆ ਇਹ?
ਚੱਲੇ ਤਕਰੀਬਨ ਬਾਰਾਂ ਸਾਢੇ ਬਾਰਾਂ ਸੌ ਘੰਟਾ ਚੱਲਿਆ ਹੈ ਜੀ।
ਅੱਛਾ, ਬਾਰਾਂ ਸਾਢੇ ਬਾਰਾਂ ਸੌ ਘੰਟਾ।
ਹਾਂਜੀ ਹਾਂਜੀ,
ਕੰਡੀਸ਼ਨ ਤਾਂ ਸੱਚੀ ਓਰੀਜਨਲ ਹੈ ਇਹ।
ਜਮਾਂ ਨਵਾਂ ਟਰੈਕਟਰ ਜੀ, ਅੱਸੀ ਪੈਸੇ ਟਾਇਰ ਨੇ ਨਾਲ ਦੇ, ਫਾਈਬਰ ਛਤਰੀ ਲੱਗੀ ਹੋਈ ਹੈ।
ਅੱਛਾ, ਹੂੰ, ਬੱਤੀ ਵੀ ਨਾਲ ਫ੍ਰੀ ਦੇ ਦਾਂਗੇ ਆਪਾਂ।
ਹਾਂਜੀ ਹਾਂਜੀ ਹਾਂਜੀ, ਇਹ ਇਹਦਾ ਰੇਟ।
ਬਾਈ ਬਾਈ ਦੇ ਲਾਸਟ ਮਹੀਨੇ ਦਾ ਨਿਕਲਿਆ ਹੋਇਆ, ਤੇਈ ਮਾਡਲ ਮੰਨ ਕੇ ਚੱਲੀਏ।
ਹਾਂਜੀ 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 ਹਾਂਜੀ,
ਇਹਦੇ ਉੱਪਰ ਲੋਨ ਕਿੰਨੇ ਦੱਸਿਆ?
ਇਹਦੇ ਲੋਨ ਦੱਸਿਆ ਤੁਹਾਨੂੰ ਛੇ ਲੱਖ ਦਾ ਹੋ ਜਾਊਗਾ ਜੀ।
ਛੇ ਲੱਖ ਦਾ ਤਾਂ ਲੋਨ ਹੋ ਜੂ।
ਹਾਂਜੀ, ਡਿਮਾਂਡ ਇਹਦੀ ਸੱਤ ਪੰਦਰਾਂ ਦੀ ਹੈ ਜੀ।
ਡਿਮਾਂਡ ਕੀ ਆ ਫਿਰ? ਸੱਤ ਲੱਖ ਤੇ ਪੰਦਰਾਂ ਹਜ਼ਾਰ, ਪੰਦਰਾਂ ਹਜ਼ਾਰ ਉੱਪਰਲਾ ਕਰ ਦੋਗੇ ਡਿਸਕਾਊਂਟ, ਸੱਤ ਲੱਖ ਦਾ ਦੋਗੇ, ਠੀਕ ਆ।
ਹਾਂਜੀ ਹਾਂਜੀ ਹਾਂਜੀ, ਡਿਸਕਾਊਂਟ ਕਰੋ। ਹਾਂਜੀ,
ਓਕੇ, ਆ ਜੋ ਮਿੱਤਰੋ ਕਰਾਂ ਮਹਿਲਾ ਚੌਂਕਾਂ ਦੇ ਵਿੱਚ। ਬਈ ਜਿਹੜਾ ਆਹ ਖੜਾ ਅੱਠ ਸੌ ਪਚਵੰਜਾ ਯਾਰ, ਇੱਕੀ ਮਾਡਲ ਆ, ਇਹ ਕਿੰਨੀ ਕੁ ਖੇਤੀ ਤੇ ਚੱਲਿਆ ਹੋਣਾ ਇਹ?
ਇਹ ਇੱਕੀ ਮਾਡਲ ਹੈ ਜੀ। ਹਾਂਜੀ, ਇਹ ਵੀ ਘੱਟੇ ਚੱਲੇ ਹੈ ਜੀ ਟਰੈਕਟਰ, ਆਪਾਂ ਪੱਟੀ ਘੱਟੇ ਚੱਲੇ ਹੋਏ ਲੈਂਦੇ ਆ, ਜ਼ਿਆਦਾ ਚੱਲੇ ਟਰੈਕਟਰ ਨਹੀਂ ਲੈਂਦੇ ਹੈਗੇ।
ਹੂੰ, ਅੱਛਾ, ਹੂੰ, ਇਹਦੀ ਆਹ ਕੰਡੀਸ਼ਨ ਸਾਰੀ ਓਰੀਜਨਲ ਆ ਬਈ।
ਹਾਂਜੀ, ਸਾਰੀ ਸਾਫ ਸੁਥਰਾ ਟਰੈਕਟਰ ਹੈ ਜੀ, ਵਧੀਆ, ਟਾਇਰ ਨਾਲ ਦੇ ਨੇ ਅੱਸੀ ਪੈਸੇ।
ਅੱਛਾ, ਟਾਇਰ ਨਾਲ ਦੇ ਨੇ।
ਹਾਂਜੀ,
ਧਰਮੇ ਕਢਾਵਾ ਚੈੱਕ ਕਰਾ ਟਰੈਕਟਰ ਦਾ ਬਾਈ, ਸੋਲਾਂ ਦੇ ਟਾਇਰਾਂ 'ਚ ਨਾ ਇਹ।
ਸੋਲਾਂ ਦੇ ਟਾਇਰਾਂ 'ਚ ਜੀ,
ਇਹ ਹੈਗਾ ਆਪਣੇ ਟੂ ਸਪੀਡ 'ਚ ਇੱਕ ਥ੍ਰੀ 'ਚ ਆ?
ਟੂ ਸਪੀਡ ਆ ਜੀ, ਸੈਂਟਰ ਗੇਅਰ ਆਈਪੀਟੀ ਵਾਲਾ।
ਅੱਛਾ, ਸੈਂਟਰ ਗੇਅਰ ਆ, ਟੂ ਸਪੀਡ 'ਚ, ਡਬਲ ਪੰਪ 'ਚ, ਪਾਵਰ ਸਟੀਅਰਿੰਗ ਆ ਨਾ।
ਹਾਂਜੀ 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 ਹਾਂਜੀ,
ਓਕੇ, ਮਾਡਲ ਇੱਕੀ,
ਮਾਡਲ ਇੱਕੀ ਜੀ।
ਤੇ ਇਹਦਾ ਕੀ ਹਿਸਾਬ ਕਿਤਾਬ ਆ ਬਈ? ਇਹਦਾ ਨੰਬਰ ਕਿੱਥੋਂ ਦਾ?
ਇਹਦਾ ਛੇ ਲੱਖ ਛੇ ਲੱਖ ਸੱਤਰ ਹਜ਼ਾਰ ਡਿਮਾਂਡ ਆ ਜੀ।
ਛੇ ਲੱਖ ਤੇ ਸੱਤਰ ਹਜ਼ਾਰ ਡਿਮਾਂਡ ਹੈ। ਨੰਬਰ ਇਹਦਾ ਪੰਜਾਬ ਦਾ?
ਹਾਂਜੀ, ਨੰਬਰ ਸੰਗਰੂਰ ਜੀ, ਫਸਟ ਪਾਰਟੀ ਦਾ ਜੀ।
ਸੰਗਰੂਰ ਦਾ ਨੰਬਰ ਹੈ। ਇਹ ਇਹਦੇ ਉੱਪਰ ਕਿੰਨੇ ਕੁ ਦਾ ਲੋਨ ਹੋ ਜੂ ਬਈ?
ਇਹਦੇ ਉੱਪਰ ਤਕਰੀਬਨ ਹੋ ਜਾਊਗਾ ਜੀ ਸਾਢੇ ਪੰਜ ਪੌਣੇ ਛੇ ਲੱਖ ਦਾ ਜੀ।
ਸਾਢੇ ਪੰਜ ਪੌਣੇ ਛੇ ਲੱਖ ਦਾ।
ਹਾਂਜੀ,
ਓਕੇ। ਤੇ ਜਿਹੜਾ ਆਹ ਖੜਾ ਇਧਰਲੇ ਪਾਸੇ ਬਵੰਜਾ ਦਸ।
ਇਹ ਬਵੰਜਾ ਦਸ ਵੀਹ ਮਾਡਲ ਹੈ ਜੀ, ਇੱਕੀ ਦੀ ਕਾਪੀ ਹੈ ਜੀ।
ਹੂੰ, ਅੱਛਾ, ਇਹ ਕਿੰਨਾ ਕੁ ਚੱਲਿਆ ਹੋਣਾ ਬਈ?
ਹਾਂਜੀ ਹਾਂਜੀ। ਇਹ ਚੱਲਿਆ ਹੋਇਆ ਜੀ ਮੰਨ ਕੇ ਚਲੋ ਬਾਰਾਂ ਤੇਰਾਂ ਸੌ ਘੰਟਾ ਜੀ।
ਬਾਰਾਂ ਤੇਰਾਂ ਸੌ ਘੰਟਾ।
ਹਾਂਜੀ, ਨਾਲ ਦੇ ਨੇ ਜੀ, ਪਝੱਤਰ ਤੋਂ ਅੱਸੀ ਪੈਸੇ ਮੰਨ ਲਓ।
ਟਾਇਰ ਟੱਪੇ ਸਾਰੇ ਨਾਲ ਦੀ ਨੇ, ਕੰਡੀਸ਼ਨ ਤਾਂ ਸਾਰਾ ਓਰੀਜਨਲ ਹੈ।
ਸਾਰਾ ਸਾਫ ਸੁਥਰਾ ਟਰੈਕਟਰ ਹੈ ਜੀ।
ਓਕੇ। ਇਹ ਇਹਦੀ ਕੀ ਡਿਮਾਂਡ ਆ ਬਾਈ?
ਇਹਦੀ ਡਿਮਾਂਡ ਹੈਗੀ ਆ ਜੀ ਪੱਟੀ ਛੇ ਲੱਖ ਪਚਾਸੀ ਹਜ਼ਾਰ।
ਛੇ ਲੱਖ ਤੇ ਪਚਾਸੀ ਹਜ਼ਾਰ।
ਹਾਂ ਨਾ, ਇਹ ਗੇਅਰ ਪ੍ਰੋ ਵਾਲਾ ਜੀ, ਫੋਰ ਸਪੀਡ ਵਾਲਾ ਹੈ, ਚਾਰ ਸਪੀਡਾਂ 'ਚ ਜੀ।
ਅੱਛਾ, ਚਾਰ ਸਪੀਡਾਂ 'ਚ। ਓਕੇ, ਗੇਅਰ ਪ੍ਰੋ 'ਚ।
ਹਾਂਜੀ ਹਾਂਜੀ, ਫਾਈਬਰ ਵਾਲੀ ਛਤਰੀ ਲੱਗੀ ਹੋਈ ਹੈ।
ਹੂੰ,
ਸੰਗਰੂਰ ਨੰਬਰ ਹੈ ਜੀ, ਪਹਿਲੀ ਪਾਰਟੀ ਦਾ।
ਅੱਛਾ ਜੀ।
ਹਾਂਜੀ ਹਾਂਜੀ।
ਤੇ ਜਿਹੜਾ ਆਹ ਖੜਾ ਵੀ ਚੁਰੰਜਾ ਜ਼ੀਰੋ ਪੰਜ।
ਇਹ ਚੁਰੰਜਾ ਪੰਜ ਵੀਹ ਦੇ ਮਾਰਕੇ ਨਹੀਂ, ਇੱਕੀ ਦੀ ਕਾਪੀ ਹੈ।
ਹਾਂ, ਅੱਛਾ, ਵੀਹ ਦੇ ਮਾਰਕਾਂ 'ਚ ਆ, ਇੱਕੀ 'ਚ।
ਹਾਂਜੀ, ਇਹ ਫੁੱਲ ਟੌਪ ਹੈ, ਮੂਹਰੇ ਐਡਜਸਟੇਬਲ ਵਾਲਾ ਹਿੱਸਾ ਆ ਗਿਆ ਜੀ।
ਹਾਂ, ਠੀਕ ਹੈ ਜੀ। ਸਮਾਣੇ ਦਾ ਨੰਬਰ ਹੈ ਨਾ?
ਹਾਂਜੀ ਹਾਂਜੀ, ਸਮਾਣੇ ਦਾ ਨੰਬਰ ਹੈ ਤੇ ਫਸਟ ਪਾਰਟੀ ਦਾ।
ਹੂੰ, ਓਕੇ।
ਵੀਹ ਦੇ ਮਾਰ ਕੇ ਇੱਕੀ ਦੀ ਕਾਪੀ ਹੈ। ਕਹਿ ਲਿਫਟ ਵਾਲੀ ਬਟਨ ਆ ਗਈ, ਵੇਟ ਬੂਟ ਓਰੀਜਨਲ ਆਏ ਨੇ ਜੀ, ਲੋਹੇ ਦੇ ਨੇ ਜੀ।
ਅੱਛਾ ਅੱਛਾ, ਨਾਲ ਦੇ ਵੇਟ ਨੇ।
ਹਾਂਜੀ ਹਾਂਜੀ, ਮੈਟ ਮੂਟ ਧਰਾਇਆ ਹੈ ਵਧੀਆ।
ਓਕੇ। ਅੱਛਾ, ਇਹ ਇਹ ਬਾਅਦ ਚ ਕਰਵਾਇਆ ਹੋਇਆ ਕੰਪਨੀ ਦਾ ਹੁੰਦਾ?
ਹਾਂਜੀ ਹਾਂਜੀ ਹਾਂਜੀ, ਇਹ ਛੇ ਸੱਤ ਹਜ਼ਾਰ ਰੁਪਏ ਦਾ ਕੰਪਨੀ ਚੋਂ ਮਤਲਬ ਓਰੀਜਨਲ ਆਉਂਦਾ ਹੈ। ਹਾਂਜੀ ਹਾਂਜੀ
ਅੱਛਾ, ਦੇਖੋ ਤਾਂ ਮੈਂ ਪੈਰ ਪੂਰ ਦਾ ਦਾ ਕਿੰਨਾ ਸਾਫ ਆ ਟਰੈਕਟਰ। ਹੂੰ, ਜੌਂਡੀਅਰ ਦੀ ਖਾਸੀਅਤ ਇਹ ਪਾਣੀ ਨਹੀਂ ਖੜਦਾ ਇਹਦੇ, ਹਨਾ ਬਈ?
ਹਾਂਜੀ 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 ਹਾਂਜੀ।
ਤੇ ਆ ਰੇਸ ਵਾਲੀ ਸੀਲ ਸੂਲ ਸਾਰੀ ਉਵੇਂ ਪਈ ਆ। ਤੇ ਬਈ ਇਹ ਟਰੈਕਟਰ ਤੇ ਕਿੰਨੇ ਕੁ ਦਾ ਲੋਨ ਹੋ ਜੀ?
ਇਹਦੇ ਇਹਦੇ ਲੋਨ ਹੋ ਜਾਊਗਾ ਜੀ ਤਕਰੀਬਨ ਸਾਢੇ ਤੋਂ ਛੇ ਲੱਖ ਤੋਂ ਪੌਣੇ ਸੱਤ ਲੱਖ ਦਾ।
ਸਾਢੇ ਛੇ ਦਾ ਮੰਨ ਲਈਏ।
ਹਾਂਜੀ ਹਾਂਜੀ।
ਉਦਾਂ ਇਹਦੀ ਕੀ ਡਿਮਾਂਡ ਹੈ?
ਇਹਦੀ ਅੱਠ ਲੱਖ ਦਸ ਹਜ਼ਾਰ ਡਿਮਾਂਡ ਹੈ ਜੀ, ਬਾਕੀ ਮੌਕੇ 'ਤੇ ਰੇਟ ਕਰ ਲਾਂਗੇ ਆਪਾਂ।
ਹਾਂ, ਅੱਠ ਲੱਖ ਦਾ। ਓਕੇ, ਬਾਕੀ ਹੋਊਗਾ ਮੌਕੇ ਤੇ ਮਾਨਤਾਨ ਫੁੱਲ।
ਹਾਂਜੀ ਹਾਂਜੀ ਹਾਂਜੀ
ਤੇ ਜਿਹੜੇ ਦੋ ਟਰੈਕਟਰ ਖੜੇ ਆਪਣੇ ਅੰਦਰ, ਹਨਾ?
ਹਾਂਜੀ ਹਾਂਜੀ।
ਤੇ ਬਈ ਮਹਿਲਾ ਚੌਂਕਾ ਤੋਂ ਸੰਗਰੂਰ ਤੋਂ ਕਿੰਨੀ ਦੂਰ ਹੈ ਇਹ?
ਇਹ ਸੰਗਰੂਰ ਤੋਂ ਸਿਰਫ ਸੱਤ ਅੱਠ ਕਿਲੋਮੀਟਰ ਦੂਰ ਹੈ ਜੀ।
ਸੰਗਰੂਰ ਤੋਂ ਸੱਤ ਅੱਠ ਕਿਲੋਮੀਟਰ ਦੀ ਦੂਰੀ ਤੇ ਆ ਜਾਂਦਾ ਮਹਿਲਾ ਚੌਂਕ, ਜਿਉਣੇ ਵਾਲੇ ਮੋੜਾਂ ਦੇ ਲਵੀ ਆ ਤੇ ਪਾਤੜਾਂ ਰੋਡ ਤੇ।
ਹਾਂਜੀ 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 ਹਾਂਜੀ, ਪਾਤੜਾਂ ਰੋਡ 'ਤੇ ਜੀ।
ਜਿਹੜਾ ਆਹ ਖੜਾ ਇੰਡੋ ਫਾਰਮ ਬਈ?
ਇਹ ਇੱਕੀ ਮਾਡਲ ਹੈ ਜੀ।
ਅੱਛਾ, ਇੱਕੀ ਮਾਡਲ ਆ।
ਹਾਂਜੀ ਹਾਂਜੀ ਹਾਂਜੀ।
ਨੰਬਰ ਇਹਦਾ ਕਿੱਥੋਂ ਦਾ?
ਇਹਦਾ ਪੰਜਾਬ ਨੰਬਰ ਫਸਟ ਪਾਰਟੀ ਦਾ ਜੀ।
ਟਾਇਰ ਇਹਦੇ ਜਮੀ ਨਵੇਂ ਨੇ ਮੂਹਰਲੇ ਹੈ।
ਹਾਂਜੀ ਹਾਂਜੀ ਹਾਂਜੀ। ਅੱਸੀ ਪੈਸੇ ਮੰਨ ਲਓ ਵੀ ਨਾਲ ਦੇ ਅਗਲੇ ਥੋੜ੍ਹੇ ਘੱਟ ਚੱਲਿਆ ਟਰੈਕਟਰ ਹੈ।
ਹੂੰ, ਇਹ ਉਦਾਂ ਕਿਹਦਾ ਨੰਬਰ ਕਿੱਥੋਂ ਦਾ?
ਇਹਦਾ ਪੰਜਾਬ ਦਾ ਜੀ, ਪਟਿਆਲੇ ਦਾ।
ਪੰਜਾਬ। ਕਿੰਨਾ ਚੱਲਿਆ ਹੋਇਆ ਬਈ ਇਹ?
ਇਹ ਚੱਲਿਆ ਹੋਇਆ ਜੀ ਤਕਰੀਬਨ ਬਾਰਾਂ ਸੌ ਘੰਟਾ।
ਬਾਰਾਂ ਸੌ ਘੰਟਾ।
ਹਾਂਜੀ ਹਾਂਜੀ।
ਮਾਡਲ ਦੱਸਿਆ ਤੀ ਇੱਕੀ?
ਇੱਕੀ ਜੀ, ਤੀਹ ਪਚਵੰਜਾ ਸੱਠ ਐਚ ਪੀ ਦਾ ਜੀ ਇਹ।
ਅੱਛਾ, ਇਹ ਪਾਰਟੀ ਕਿੰਨੀ ਦੇ ਨਾਮ ਹੋਊ?
ਇਹ ਫਸਟ ਪਾਰਟੀ ਦੇ ਨਾਂ ਜੀ।
ਫਸਟ ਪਾਰਟੀ ਦੇ ਨਾਮ।
ਹਾਂਜੀ
ਇਹ ਹੈਗਾ ਤੀਹ ਪਚਵੰਜਾ, ਸੱਠ ਪਾਵਰ ਚ ਆ ਜਾਂਦਾ ਕਿ ਪਚਵੰਜਾ ਚ?
ਹਾਂਜੀ, ਸੱਠ ਐਚ ਪੀ 'ਚ ਆ ਜਾਂਦਾ ਜੀ, ਸੋਲਾਂ ਦੇ ਟਾਇਰਾਂ 'ਚ ਜੀ।
ਸੱਠ ਚ ਆ ਜਾਂਦਾ। ਓਕੇ। ਤੇ ਧਰਮੇ ਕੱਲਾ ਕੱਲਾ ਸਟੀਕਰ ਇਹਦੇ ਉੱਪਰ ਵੀ ਨਾਲ ਦਾ ਖੜਾ, ਚੈੱਕ ਕਰੀ ਦੇਖ। ਹਾਂ ਹਾਂ, ਦੇਖ ਰੇਸ ਵਾਲੀ ਦਿਖਾ, ਦੇਖ ਆਓ ਕਰਵਾ ਚੈੱਕ। ਹੂੰ, ਆਹ ਕਰਵਾ ਚੈੱਕ ਦੇਖ। ਬਈ ਇਹ ਟਰੈਕਟਰ ਬਣੂ ਕਿੰਨੇ ਦਾ, ਮੈਨੂੰ ਐ ਦੱਸੋ।
ਇਹ ਵੀਰੇ ਡਿਮਾਂਡ ਚਾਰ ਲੱਖ ਪੈਂਹਠ ਹਜ਼ਾਰ ਰੁਪਏ ਦੀ ਹੈ, ਬਾਕੀ ਮੌਕੇ 'ਤੇ ਕਰ ਲਾਂਗੇ।
ਹਾਂ, ਚਾਰ ਲੱਖ ਤੇ ਪੈਂਹਠ ਹਜ਼ਾਰ ਦਾ ਡਿਮਾਂਡ ਹੈ, ਮਾਣ ਤਾਨ ਹੋਊਗਾ ਮੌਕੇ ਤੇ।
ਹਾਂਜੀ ਹਾਂਜੀ, ਕਰ ਦਾਂਗੇ ਜੀ ਮੌਕੇ 'ਤੇ।
ਓਕੇ। ਤੇ ਜਿਹੜਾ ਆਹ ਖੜਾ ਵੀ ਇੱਧਰਲੇ ਪਾਸੇ?
ਇਹ ਬਾਈ ਤੇਈ ਦੇ ਮਾਰ ਕੇ ਚੌਵੀ ਦੀ ਕਾਪੀ ਹੈ।
ਹੂੰ, ਅੱਛਾ, ਚੌਵੀ ਚੌਵੀ ਵਿੱਚ ਮਾਡਲ ਹੈ।
ਹਾਂਜੀ ਹਾਂਜੀ।
ਕਿੰਨਾ ਚੱਲਿਆ ਹੋਣਾ ਇਹ?
ਇਹ ਅੱਠ ਨੌ ਸੌ ਘੰਟਾ ਚੱਲਿਆ ਜੀ, ਅੱਠ ਸਾਢੇ ਅੱਠ ਸੌ ਮੰਨ ਲਓ।
ਧਰਮੇ ਸਾਢੇ ਅੱਠ ਸੌ ਘੰਟਾ ਚੱਲਿਆ ਹੋਇਆ। ਕੰਡੀਸ਼ਨ ਚੈੱਕ ਕਰਵਾ ਦੇ, ਕੱਲੇ ਕੱਲੇ ਸਟicker ਦਾ ਨਾ ਹਲੇ ਦਾਗ ਵੀ ਉਮੀ ਖੜਾ, ਮਾਰ ਕੇ ਵੀ ਉਮੀ ਖੜੇ ਨੇ।
ਹਾਂਜੀ ਹਾਂਜੀ
ਹੂੰ ਤੇ ਇੱਧਰ ਵੀ ਹੋ ਮੱਥੇ ਤੇ ਦੇਖ ਹਨਾ, ਤੇ ਇੱਧਰ ਵੀ ਆ ਜਾ, ਆ ਆ ਕਰਵਾ ਦੇ ਚੈੱਕ, ਦੇਖ ਹਿੱਸੇ ਤੇ।
ਹਾਂਜੀ ਹਾਂਜੀ।
ਹੂੰ ਠੀਕ ਹੈ।
ਇਹ ਪੱਟੀ ਸੋਲਾਂ ਦੇ ਟਾਇਰਾਂ ਵਾਲਾ, ਤਿੰਨ ਸਪੀਡ ਵਾਲਾ ਹੈ।
ਅੱਛਾ,
ਸੋਲਾਂ ਦੇ ਟਾਇਰਾਂ 'ਚ ਤਿੰਨ ਸਪੀਡ, ਸੰਗਰੂਰ ਨੰਬਰ ਹੈ, ਫਸਟ ਪਾਰਟੀ ਦਾ।
ਫਸਟ ਪਾਰਟੀ ਦਾ।
ਹਾਂਜੀ ਹਾਂਜੀ।
ਇਹਦੇ ਉੱਪਰ ਬਈ ਲੋਨ ਕਿੰਨੇ ਕੁ ਦਾ ਕਰਵਾਏਗਾ?
ਇਹ ਤੇ ਤਕਰੀਬਨ ਵੀਰੇ ਹੋ ਜਾਊਗਾ ਛੇ ਲੱਖ ਦੇ ਲਵੇ।
ਛੇ ਲੱਖ ਦੇ ਲਵੇ।
ਹਾਂਜੀ।
ਮੰਗ ਕੀ ਹੈ ਟਰੈਕਟਰ ਦੀ?
ਇਹਦੀ ਡਿਮਾਂਡ ਆ ਜੀ ਛੇ ਲੱਖ ਸੱਠ ਹਜ਼ਾਰ, ਬਾਕੀ ਮੌਕੇ ਤੇ ਰੇਟ ਕਰ ਲਾਂਗੇ।
ਅੱਛਾ, ਛੇ ਲੱਖ ਤੇ ਸੱਠ ਹਜ਼ਾਰ ਤਾਂ ਆਪਾਂ ਮੰਗੇ ਹੀ ਆ, ਇਹਦੇ ਵਿੱਚੋਂ ਮਾਣ ਤਾਣ ਕਰਾਂਗੇ, ਛੇ ਲੱਖ ਦਾ ਲੋਨ ਵੀ ਕਰਾ ਦਾਂਗੇ।
ਹਾਂਜੀ ਹਾਂਜੀ ਹਾਂਜੀ। ਹਾਂ, ਛੇ ਲੱਖ ਦਾ ਲੋਨ ਕਰਾ ਦਿਓ।
ਫਿਰ ਤਾਂ ਰੁਪਈਏ ਮਗਰ ਕੁਛ ਨਹੀਂ ਰਿਹਾ ਯਾਰ, ਪੈਂਤੀ ਚਾਲੀ ਵੱਧ ਤੋਂ ਵੱਧ ਪੰਜਾਹ ਲਾ ਲਓ ਹਨਾ ਬਾਈ, ਇੰਨਾ ਕੀ ਰਹਿ ਗਿਆ।
ਹਾਂਜੀ ਹਾਂ, ਬਹੁਤ ਘੱਟ ਰੁਪਈਏ ਪੈਣਗੇ। ਹਾਂਜੀ ਹਾਂਜੀ ਹਾਂ ਹਾਂਜੀ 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 ਹਾਂ।
ਕੁਛ ਮਾਣ ਤਾਣ ਕਰੋਗੇ ਤੁਸੀਂ, ਫੁੱਲ ਮਾਣ ਤਾਣ ਹੋ ਜੂ ਸੱਜਣ ਦਾ ਜਿਹੜਾ ਲੈ ਕੇ ਜਾਊ।
ਪੂਰਾ ਨਵਾਂ ਟਰੈਕਟਰ ਹੈ ਜੀ, ਤਿੰਨ ਸਪੀਡ ਵਾਲਾ।
ਹੂੰ ਧਰਮੇ ਦੇਖੋ,
ਟਾਇਰ ਨਾਲ ਦੇ ਅੱਸੀ ਤੋਂ ਪਚਾਸੀ ਪੈਸੇ ਹੈਗੇ ਨੇ।
ਵੇਖ ਕਰਵਾ ਚੈੱਕ, ਇੱਕ ਵੀ ਤਸਾ ਨਹੀਂ ਟਰੈਕਟਰ ਦੇ ਵਿੱਚ, ਇੱਕ ਵੀ ਵੀ ਕੋਈ ਸੱਜਣਾ ਕੀ ਕਮੀ ਕੱਢ ਦੇ।
ਹਾਂਜੀ ਹਾਂਜੀ ਹਾਂਜੀ।
ਤੇ ਬਈ ਜੈ ਜਾਇਜ਼ ਦੱਸ ਕਿੰਨੇ ਦਾ ਛੱਡਣਾ ਆਪਾਂ ਨੇ, ਜੈਸ ਨੂੰ ਵਾਲਾ ਰੇਟ ਇਹਦਾ?
ਪੱਟੀ ਛੇ ਲੱਖ ਸੱਠ ਹਜ਼ਾਰ ਕਹਿੰਦੇ ਆ, ਦਸ ਪੰਦਰਾਂ ਹਜ਼ਾਰ ਮਾਨ ਕਰ ਦਾਂਗੇ। ਹਾਂ,
ਅੱਛਾ, ਰਹੇਗਾ ਸਾਢੇ ਛੇ, ਸਾਢੇ ਛੇ ਤੋਂ ਘੱਟ ਤਾਂ ਰਹਿ ਗਿਆ, ਪੰਤਾਲੀ ਦਾ ਰਹਿ ਗਿਆ।
ਕਰ ਦਾਂਗੇ ਜਦੋਂ ਤੁਸੀਂ ਕਹਿ ਤਾ।
ਹੈਂ, ਮਾਣ ਤਾਣ ਕਰ ਦੇਗਾ ਫੁੱਲ ਜਦੋਂ ਕੋਈ ਆ ਸੱਜਣ ਆ ਗਿਆ।
ਹਾਂ ਹਾਂ, ਕੋਈ ਗੱਲ ਨਹੀਂ, ਜਦੋਂ ਤੁਹਾਡਾ ਨਾਂ ਲੈ ਕੇ ਆਊਗਾ।
ਲੈ ਮਿੱਤਰੋ, ਬਾਹਲੇ ਭਰਾ ਫੋਨ ਲਾਉਂਦੇ ਹੁੰਦੇ ਆ ਨਾ ਵੀ ਯਾਰ ਸੱਤ ਸੌ ਪੰਜਾਹ ਚਾਹੀਦਾ ਡੀ ਆਈ ਬਾਹਰ ਲਾਈਟਾਂ ਵਾਲਾ, ਆਹ ਖੜਾ ਫਿਰ ਮਹਿਲਾਂ ਚੌਂਕਾਂ ਦੇ ਵਿੱਚ ਜਮਾਂ ਹੀ ਨਵਿਆਂ ਵਰਗਾ ਬਾਈ ਬਿੰਦਰ ਦੇ ਸ਼ੋਰੂਮ ਤੇ। ਬਾਈ ਇਹ ਆਪਣੀ ਲੋਕੇਸ਼ਨ ਦੱਸਿਓ, ਆਪਣਾ ਸ਼ੋਰੂਮ ਕਿੱਥੇ ਜੇ ਪੈ ਗਿਆ?
ਇਹ ਬਾਈ ਆਪਣਾ ਪਾਤੜਾਂ ਰੋਡ ਤੋਂ ਨਾ ਜੀ, ਪਾਤੜਾਂ ਰੋਡ ਤੋਂ ਆ ਕੇ ਗੁਰਦੁਆਰੇ ਨੂੰ ਰਾਹ ਮੁੜਦਾ ਇਹ।
ਹਾਂਜੀ ਹਾਂਜੀ, ਇਹ ਗੁਰੂ ਘਰ ਵਾਲਾ ਰੋਡ ਹੈ, ਗੁਰੂ ਘਰ ਵਾਲੇ ਰੋਡ ਤੇ ਧਰਮੇ ਇੱਥੇ ਜਿੱਥੇ ਆਪਾਂ ਖੜੇ ਆ ਨਾ, ਇਹ ਟਰੈਕਟਰ ਇਸੇ ਸ਼ੋਰੂਮ ਦੇ ਵਿੱਚ ਹੀ ਖੜੇ ਹੁੰਦੇ ਆ।
ਹਾਂਜੀ ਹਾਂਜੀ
ਅੱਜ ਵੀਡੀਓ ਕਰਦੇ ਆ ਤਾਂ ਕਰਕੇ ਬਾਹਰੇ ਕੱਢਤੇ, ਉੱਦਾਂ ਤਾਂ ਅੰਦਰ ਹੀ ਹੁੰਦੇ ਆ ਬਾਈ ਨਾ।
ਹਾਂਜੀ। ਹੁਣ ਤਾਂ ਨਹੀਂ।
ਆਹ ਸ਼ੈੱਡ ਦੇ ਹੇਠਾਂ ਖੜੇ ਹੁੰਦੇ ਆ, ਨਾ ਤਰੇਲ ਪਵੇ, ਨਾ ਧੂੜ ਪਵੇ, ਨਾ ਮਿੱਟੀ ਪਵੇ।
ਹਾਂਜੀ।
ਨਵਿਆਂ ਦੇ ਟਰੈਕਟਰ ਨਵਿਆਂ ਵਰਗੇ ਖੜੇ ਹੁੰਦੇ ਆ। ਬਸ ਚੁੱਪ ਕਰਕੇ ਸੈਲਫ ਮਾਰਨੀ ਆ ਤੇ ਹੱਕ ਕੇ ਲੈ ਜਿਓ। ਬਾਹਰਲੇ ਪਾਸੇ ਪੋਸਟਰ ਲੱਗਿਆ ਹੁੰਦਾ, ਨੰਬਰ ਬਾਈ ਦਾ ਲਿਖਿਆ ਪਿਆ ਕੈਪਸ਼ਨ ਦੇ ਵਿੱਚ। ਫਟਾਫਟ ਫੋਨ ਲਾ ਲਓ ਜੇ ਮੇਲਾ ਲੁੱਟਣਾ। ਟਰੈਕਟਰ ਬਹੁਤ ਘੈਂਟ ਆ।